ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸਾਡੇ ਕਾਮੇ ਮੁੰਡੇ ਦੋ ਭਾਈ fogger ਲਾ ਰਹੇ ਨੇ। ਅੱਜ ਤਾਂ ਇਹਨਾਂ ਨੇ ਨਜ਼ਾਰੇ ਬੰਨਤੇ ਸਾਰੇ ਕਿਤੇ ਨਾ, fogger ਲਾਤੇ, ਉਧਰ ਡੌਗ ਨੂੰ ਵੀ fogger ਲਾਤੇ ਤੇ ਇੱਧਰ ਮੱਝਾਂ ਨੂੰ ਵੀ ਲਾਤੇ ਹਨਾ ਸਾਰੇ। ਆ ਦੇਖੋ, ਜਿਵੇਂ ਇਹ ਤਾਂ ਅੱਜ ਐਂ ਕਹਿ ਰਹੇ ਨੇ ਵੀ ਆ ਤਾਂ ਸ਼ਿਮਲੇ ਆ ਗਏ ਅਸੀਂ। ਦੇਖੋ ਕਿੰਨੇ ਸੋਹਣੀ। ਇਹ ਪਤਾ ਕੀ ਗਿੱਲਾ ਨਹੀਂ ਕਰਦੇ। ਇੱਕ ਹੋਰ ਚੀਜ਼ ਆ ਵੀ ਟਾਈਮਰ ਲੱਗ ਜਾਂਦਾ ਇਹਦੇ ਨਾਲ, ਜਿਵੇਂ ਆਪਾਂ 10 ਮਿੰਟ ਤੇ ਲਾਉਣਾ, 5 ਮਿੰਟ ਤੇ ਟਾਈਮਰ ਲੱਗ ਕੇ ਵੀ 5 ਮਿੰਟ ਬਾਅਦ ਇਹ ਨਾ fogger ਬੰਦ ਹੋ ਜਾਣਗੇ। 5 ਮਿੰਟ ਬਾਅਦ ਜਿਵੇਂ ਹੁਣ ਆਪਣੇ ਉੱਪਰ ਪੱਖੇ ਚੱਲਦੇ ਨੇ, ਉਹ ਥਾਂ ਸੁਕਾ ਦੇਣਗੇ ਵੀ ਗਿੱਲਾ ਵੀ ਨਹੀਂ ਹੁੰਦਾ। ਬਾਕੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਕਮਲ ਤੋਂ ਲੈ ਕੇ ਦਿੰਦੇ ਆ ਵੀ ਕਿਵੇਂ ਸਮਾਨ ਲੈ ਕੇ ਆਇਆ, ਤੇ ਨਾਲ ਦਿਲਪ੍ਰੀਤ ਵੀ ਸਾਡਾ ਹੈਲਪ ਕਰਾਈ ਜਾਂਦਾ। ਦੱਸੀ ਕਮਲ ਵੀਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਇਹ ਆ ਮਤਲਬ fogger ਸਿਸਟਮ ਬਾਰੇ, ਜਿਹੜਾ ਆਪਾਂ ਘਰੇ ਅਸਾਨ ਤਰੀਕੇ ਨਾਲ ਲਾ ਸਕਦੇ ਆ।
ਠੀਕ ਆ।
ਕਰਨਾ ਕੀ ਆ ਭੈਣੇ, ਉਰੇ ਆਈਂ ਦਿਖਾਈ ਮਾੜਾ ਜਿਹਾ। ਜਿਵੇਂ ਪਹਿਲਾਂ ਤਾਂ ਆਪਾਂ ਇੱਕ ਲਿਆਉਣਾਗਾ ਟਾਈਮਰ ਸਿਸਟਮ, ਠੀਕ ਆ।
ਟਾਈਮਰ।
ਤੇ
ਇਹ ਚੀਜ਼ ਐਵੇਂ ਹੈ, ਮੈਂ ਦੱਸਦੀ ਨੇ ਤਾਂ ਮੈਨੂੰ ਇੰਨਾ ਕੁ ਤਾਂ ਪਤਾ, ਜਿਵੇਂ 1 ਮਿੰਟ, 5 ਮਿੰਟ, 10 ਮਿੰਟ, ਠੀਕ ਆ।
ਹੂੰ
ਇਹ ਜਿੰਨੇ ਵੀ ਮਿੰਟਾਂ ਦੇ ਆਪਾਂ ਲਾਉਣਾ fogger, ਓਨੇ ਟਾਈਮ 'ਚ ਬੰਦ ਹੋ ਜਾਂਦੇ, ਦੁਬਾਰੇ ਫੇਰ ਚੱਲ ਪੈਂਦੇ ਆ।
ਹੂੰ ਹੁਣ ਭੈਣੇ ਆਇਆ ਜਿਵੇਂ ਆ ਇਧਰਲੀ ਸਾਈਡ ਆਫ ਟਾਈਮ ਆ ਨਾ, ਤੇ ਇਹ 5 ਮਿੰਟ ਤਾਂ ਆਫ ਰਹੂ ਤੇ 10 ਮਿੰਟ ਚੱਲਦਾ ਰਹੂ, ਠੀਕ ਆ।
ਹਾਂ, ਠੀਕ ਹੈ, ਠੀਕ ਹੈ,
ਤੇ ਇਹਦੇ ਨਾਲ ਇੱਕ ਚੀਜ਼ ਆਹ ਦਿੰਦੇ ਹੁੰਦੇ ਆ, ਇਹ DC current ਦਿੰਦਾ ਜਿਹੜਾ ਮੋਟਰ ਨੂੰ ਉਹਨੂੰ ਚਲਾਊਗਾ, ਆਹ ਮੋਟਰ ਨੂੰ।
ਠੀਕ ਹੈ,
ਤੇ ਇਹ ਤਿੰਨ ਚੀਜ਼ਾਂ ਨੇ। ਤੇ ਜਿਹੜੀ ਆਹ ਗਈ, ਇਹਦਾ ਪਲੱਗ ਟਾਈਮਰ 'ਚ ਪੈ ਜਾਂਦਾ ਹੁੰਦਾ ਭੈਣੇ, ਜਿਹਨੇ ਮੋਟਰ ਨੂੰ ਚਲਾਉਣਾ, ਠੀਕ ਆ।
ਠੀਕ ਹੈ।
ਤੇ ਕੰਮ ਸਾਰਾ ਕੁਝ ਵੀ ਨਹੀਂ, ਮਤਲਬ ਆਹ ਤਿੰਨ ਤਾਰਾਂ ਨੇ ਬਸ ਇਹ 'ਚ ਬੋਰਡ 'ਚ ਲਾਉਣੀਆਂ। ਤੇ ਜਿਹੜਾ ਇੱਕ ਆਹ ਸਮਾਨ ਲਿਆਉਣਾ ਆਪਾਂ, ਇੱਕ ਆਹ ਇਹੋ ਜਿਹੀ ਪਾਈਪ ਹੁੰਦੀ ਆ।
ਇਹ ਇੱਕ ਮਿੰਟ, ਜਿਹੜਾ ਐਂ ਦੱਸ ਦੇ, ਜਿਹੜਾ ਰੋਲ ਆਇਆ ਸੀ ਤੁਹਾਡਾ ਪਾਈਪ ਵਾਲਾ, ਉਹ ਕਿੰਨੇ ਦਾ ਆਇਆ ਸੀਗਾ?
ਹਾਂ, ਇਹ ਭੈਣੇ 1.5 ਰੁਪਏ ਫੁੱਟ ਤਾਰ ਪੈਂਦੀ ਆ ਆਹ ਪਾਈਪ।
ਉਹ ਜਿੰਨੀ ਫੁੱਟ ਆਪਾਂ ਲਾਉਣੀ ਆ ਵੀ ਉਹ ਏਰੀਏ ਦੇ ਹਿਸਾਬ ਨਾਲ ਲੱਗ ਜੂਗੀ।
ਹਾਂ, ਏਰੀਏ ਦੇ ਹਿਸਾਬ ਨਾਲ ਜਿੰਨੀ ਮਰਜ਼ੀ, ਮੈਂ ਆਪਾਂ ਤਾਂ ਰੋਲ ਲੈ ਕੇ ਆਏ ਸੀ।
ਫਿਰ ਜਿਹੜਾ fogger ਸੀ ਇਹ
ਇਹ ਉਹ ਨਾਲ ਦਿੰਦੇ ਹੁੰਦੇ ਆ ਵੀ ਪਾਈਪ ਦੇ ਹਿਸਾਬ ਨਾਲ ਜਿੰਨੇ ਲੱਗਣੇ ਹੋਏ।
ਨਹੀਂ ਕਿੰਨੇ ਰੁਪਏ ਦਾ ਪੈ ਜਾਂਦਾ ਇੱਕ ਇਹ?
ਇਹ ਭੈਣੇ ਐ ਮੰਨ ਲਾ ਵੀ ਟੋਟਲੀ ਸਾਰਾ ਸਮਾਨ ਆਪਾਂ ਨੂੰ 2800 ਰੁਪਏ ਦਾ ਪਿਆ।
ਫਿਰ ਆਪਣੀ ਤਾਂ ਜਗ੍ਹਾ ਵੀ ਬਹੁਤ ਆ, ਮੱਝਾਂ ਵੀ ਵੱਧ ਨੇਗੀਆਂ।
ਹਾਂ, ਮੱਝਾਂ ਹੀ ਵੱਧ, ਆਪਣੇ fogger ਸਿਸਟਮ ਵੀ ਬਹੁਤ ਜ਼ਿਆਦਾ।
ਬਾਕੀ ਆਪਾਂ ਬੱਕਰੀਆਂ ਦੇ Farm 'ਚ ਉਧਰ ਵੀ ਲਾਇਆ ਗਾ ਆਪਾਂ ਨਾ, ਸਾਰਾ ਕਵਰ ਕੀਤਾ ਆਪਾਂ ਤਾਂ।
ਹਾਂ, ਤੇ ਹੁਣ ਤੂੰ ਇਹਨਾਂ ਨੂੰ ਕਰਨਾ ਕੀ ਆ, ਸਮਾਨ ਲਿਆ ਕੇ ਬਸ ਇਹਨਾਂ ਨੂੰ ਪਾਈਪ ਨੂੰ ਐ ਜੋੜ ਕੇ, ਠੀਕ ਆ।
ਹਾਂ
ਤੇ ਵਿੱਚ ਇੱਕ ਆਹ ਨਿਊਜ਼ਲ ਆਉਂਦੀ ਹੁੰਦੀ ਆ ਜਿਨ੍ਹਾਂ ਨੇ ਪਹਾਰਾ ਮਾਰਨਾਗਾ ਆਹ ਚੀਜ਼, ਤੇ ਇਹਨੂੰ ਬਸ ਇਦਾਂ ਕਨੈਕਟ ਕਰ ਦੇਣਾਗਾ, ਠੀਕ ਆ। ਤੇ ਉਸ ਤੋਂ ਬਾਅਦ ਜਿਵੇਂ ਆ ਹੁਣ ਆਪਣਾ ਢੋਲ 'ਚ ਪਾਈਪ ਲਾਈ ਹੋਈ ਆ ਨਾ, ਤੇ ਇੱਥੋਂ ਪਾਣੀ ਬਸ ਮੋਟਰ ਚੱਕਦੀ ਆ, ਸਾਰੇ fogger ਸਿਸਟਮਾਂ 'ਚ ਉਧਰ ਜਾ ਰਿਹਾ ਪਾਣੀ ਦੇ।
ਹਾਂ, ਹੁਣ ਇਹ
ਚਾਹੇ ਸਾਰੇ ਦਿਖਾ ਲਿਆ ਹਨਾ ਤੂੰ ਵੀ ਆਪਣਾ ਪਾਣੀ ਕੋਈ ਲਾਉਣਾ, ਇਹ ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ। ਸਾਰਿਆਂ ਨਾਲੋਂ ਆਸਾਨ ਤਰੀਕਾ ਵੀ ਆਪਾਂ ਘਰੇ ਖੁਦ ਲਾ ਸਕਦੇ ਆਂਗੇ, ਵੀ ਕੋਈ ਬਾਹਲੀ ਮਿਹਨਤ ਨਹੀਂ ਹੈਗੀ।
ਹਾਂ,
ਆਪਣਾ ਮੰਨ ਲਓ ਘੰਟਾ ਕੁ ਹੋਇਆ ਮੈਨੂੰ ਸਾਰਾ ਲਾਤਾ।
ਅੱਜ ਮੈਂ ਕੈਮਰਾਮੈਨ ਆ, ਅੱਜ ਕਮਲ ਕੰਮ ਕਰ ਰਿਹਾ। ਪਹਿਲਾਂ ਮੈਂ ਵੀਡੀਓ ਬਣਾਉਣੀ ਹੁੰਦੀ ਆ, ਕਮਲ ਕੈਮਰਾਮੈਨ ਹੁੰਦਾਗਾ ਹਨਾ। ਅੱਜ ਇਹ ਚਲੋ ਦੋਨੇ ਉਹ ਨਾਲ ਦਿਲਪ੍ਰੀਤ ਵੀ ਹੈਲਪ ਕਰੀ ਜਾਂਦਾਗਾ।
ਹੂੰ
ਤੇ ਇੱਕ ਚੀਜ਼ ਇਹ ਹੈ ਵੀ ਜਦੋਂ ਆਪਣੇ fogger ਲੱਗੇ, ਪਹਿਲਾਂ ਮੈਨੂੰ ਐ ਹੁੰਦਾ ਹੁੰਦਾ ਸੀ, ਕਿਉਂਕਿ ਇਹ ਟਾਈਮਰ ਦਾ ਨਹੀਂ ਪਤਾ ਸੀਗਾ ਵੀ ਟਾਈਮਰ ਵੀ ਨਾਲ ਮੰਨ ਲਓ ਆਪਾਂ ਇਹਦੀ ਉਹ ਕਰ ਸਕਦੇ ਆ ਵੀ ਟਾਈਮ ਦੇ ਹਿਸਾਬ ਨਾਲ ਵੀ 5 ਮਿੰਟ ਟਾਈਮ ਲਾ ਕੇ ਇਹ fogger ਬੰਦ ਹੋ ਜਾਂਦੇ ਨੇ। ਮੈਨੂੰ ਐ ਸੀ ਵੀ ਗਿੱਲਾ ਹੋਊਗਾ ਤਾਂ ਤਿਲਕਣ ਵਧੂਗੀ, ਠੀਕ ਹੈ ਕਮਲ।
ਹੂੰ
ਮੈਨੂੰ ਐ ਸੀ ਵੀ ਫਿਰ ਦਿੱਕਤ ਆਊਗੀ, ਜਿਵੇਂ ਹੁਣ ਆਪ ਹੀ ਤੁਰੇ ਫਿਰਦੇ ਆ, ਪਸ਼ੂ ਫਿਰ ਗੋਹਾ ਕਰਨਗੇ ਵੀ ਉਹ ਜ਼ਿਆਦੇ ਗਿੱਲਾ ਜਿਹਾ ਹੋ ਜਾਊਗੀ ਜਗ੍ਹਾ।
ਹਾਂ ਹੂੰ
ਹੁਣ ਉਹ 5 ਮਿੰਟ ਜਿੰਨਾ ਚਿਰ ਉਹ ਬੰਦ ਰਹਿਣਗੇ, ਕਿਉਂਕਿ ਗਰਮੀ ਬਹੁਤ ਹੈ ਵੀ ਉਹ ਥਾਂ ਸੁੱਕ ਜਾਂਦੀ ਹੈ ਪੱਖਿਆਂ ਨਾਲ।
ਹੂੰ ਤੇ ਕੁਝ ਚੀਜ਼ਾਂ ਭੈਣੇ ਪਤਾ ਕੀ ਹੁੰਦਾ ਵੀ ਲੋਕ ਕਿੱਥੇ ਉਲਝਦੇ ਨੇ ਹਨਾ, ਵੀ ਇੱਕ ਤਾਂ ਆਹ ਮੋਟਰ ਦੀਆਂ ਤਾਰਾਂ ਤੇ ਵੀ ਜਿਵੇਂ ਹੁਣ ਭੈਣੇ ਆਹ ਮੋਟਰ ਦੀ ਤਾਰ ਪਹਿਲਾਂ ਤਾਂ ਡੀਸੀ ਚਾਰਜਰ ਨਾਲ ਲਾ ਲਓ ਤੇ ਉਸ ਤੋਂ ਬਾਅਦ ਇਹਨੂੰ ਆਹ ਟਾਈਮਰ ਨਾਲ ਫਿੱਟ ਕਰ ਦਿਓ, ਠੀਕ ਆ।
ਹਾਂ
ਤੇ ਟਾਈਮਰ ਆਪਣਾ ਜਿਹੜਾ ਏਸੀ, ਹਾਂ ਪਲੱਗ ਜਿਹੜਾ ਆਪਣਾ ਮੇਨ ਕਰੰਟ ਆਉਂਦਾ ਉਹ ਚ ਲਾ ਦੇਵੋ।
ਠੀਕ ਹੈ, ਉਹ ਪਲੱਗ ਚ ਹੋਰ ਕਰ ਦੋ, ਉਹ ਲਾ ਦੋ ਚ।
ਵੀ ਆਪਾਂ ਫਿਲਟਰ ਲਾਇਆ ਨਹੀਂ, ਵੈਸੇ ਆਪਾਂ ਨੂੰ ਫਿਲਟਰ ਦੀ ਲੋੜ ਪਈ ਨਹੀਂ, ਜ਼ਿਆਦਾਤਰ ਫਿਲਟਰ ਲਾ ਦਿੰਦੇ ਕਿਉਂਕਿ ਇੰਨੇ ਫੋਗਰਾਂ ਨੂੰ ਪਾਣੀ ਉਹ ਚੱਕਦਾ ਨਹੀਂ।
ਠੀਕ ਹੈ, ਚੱਕਦਾ ਨਹੀਂ ਹੈਗਾ, ਫਿਰ ਉਹ ਚ ਪਾਣੀ ਘੱਟ ਜਾਊਗਾ।
ਹਾਂ, ਤਾਂ ਕਰਕੇ ਆਪਾਂ ਫਿਲਟਰ ਉਹ ਲਾਇਆ ਨਹੀਂ। ਹਾਂ, ਘੱਟ ਜਾਂਦਾ ਹੈਗਾ ਪਾਣੀ, ਤੇ ਇਸ ਕਰਕੇ ਆਪਾਂ ਫਿਲਟਰ ਨਹੀਂ ਲਾਇਆ ਹੈਗਾ।
ਉਹ ਫਿਲਟਰ ਤਾਂ ਇਸ ਕਰਕੇ ਹੁੰਦਾ ਵੀ ਤੂੜੀ ਤਾੜੀ ਨਾ ਜਾਵੇ, ਵੀ ਉਹ ਵੀ ਹਾਂ ਉਹ ਦਿੱਕਤ ਹੈ ਹੀ ਨਹੀਂ।
ਹਾਂ, ਤੂੜੀ ਤਾੜੀ ਵੀ ਸਾਫ਼ ਹੋ ਕੇ ਜਾਵੇ ਪਾਣੀ।
ਆਪਾਂ ਢੋਲ ਸਾਫ਼ ਭਰਿਆ ਹੋਇਆ ਵੀ ਇੱਥੇ ਕੋਈ ਨੇੜੇ ਪਸ਼ੂ ਵੀ ਨਹੀਂ ਆਉਂਦਾ ਹੈਗਾ।
ਹਾਂ।
ਆਹ ਚੀਜ਼ ਹੈ ਵੀ ਇੱਕ ਢੋਲ ਰਾਤ 'ਚ ਖਾ ਗਏ,
ਤੇ ਬਾਕੀ ਤੁਸੀਂ fogger ਦਿਖਾ ਸਕਦੇ ਸਾਰੇ ਭੈਣੇ, ਸਾਰੇ ਦਿਖਾ ਦੇ ਵੀ ਕਿਵੇਂ ਚੱਲਦੇ ਆ ਨਾ, ਮੱਝਾਂ ਕਿਵੇਂ ਖੜੀਆਂ ਆਪਣੀਆਂ, ਵੀ ਉਧਰ ਵੀ ਕੱਟੀਆਂ ਹੁਣ ਕਿੰਨੇ ਆਰਾਮ ਨਾਲ ਖੜ ਗਈਆਂ।
ਉਹ ਤਾਂ ਐ ਨਜ਼ਾਰੇ ਲਈਆਂ ਜਿਵੇਂ ਸਿਮਲੇ ਦੇ ਟੂਰ ਤੇ ਆਈਆਂ ਹੁੰਦੀਆਂ ਨੇ।
ਜਿਹੜੇ ਆਪਣੇ ਕਤੂਰੇ ਚੂਕਦੇ ਉਹਨਾਂ ਨੂੰ ਵੀ ਅੱਡ ਮੋਟਰ ਲਿਆ ਕੇ ਆਪਾਂ ਲਾਇਆ।
ਵਿੱਚ ਵੀ ਐਂ ਕਹਿੰਦੇ ਸੀ ਵੀਰੇ ਤੁਸੀਂ ਰੱਖਦੇ ਵੀਰੇ ਏਸੀ ਜੀ ਸੀ, ਉਹ ਫਿਰ ਜਦੋਂ ਨੂਰੀ ਤੋਂ ਪਾਸੇ ਕਰ ਦਿੰਦੇ ਸੀ, ਨੂਰੀ ਖੜੀ ਹੋਈ ਰਹਿੰਦੀ ਸੀਗੀ, ਫਿਰ ਉਹ ਬੈਠਦੀ ਨਹੀਂ ਸੀ, ਨਾ ਹੀ ਉਹ ਬੈਠਦੀ ਸੀ, ਚੂੰ ਚੂੰ ਕਰੀ ਜਾਂਦੇ ਸੀ।
ਖੜੀ ਹੋਈ ਰਹਿੰਦੀ। ਹਾਂ,
ਤੇ ਫਿਰ ਉਹ ਉੱਥੇ fogger ਹੀ ਲਾਤੇ ਦੋ ਉਹਨਾਂ ਨੂੰ ਪੱਖੇ ਦੇ ਮੂਹਰੇ, ਤੇ ਉਹ ਆਰਾਮ ਨਾਲ ਬੈਠੇ ਨੇ।
fogger ਲਾ ਤੇ।
ਆਹ ਦੇਖੋ ਤੁਸੀਂ ਸਾਡੇ fogger ਚੱਲ ਰਹੇ ਨੇ, ਠੀਕ ਹੈ।
ਹੂੰ
ਹੁਣ ਪੱਖੇ ਸਾਡੇ ਹਜੇ ਬੰਦ ਨੇ। ਇਹਦੇ ਰਾਹ ਨਜ਼ਾਰਾ ਲੈ ਰਹੇ ਨੇ ਸਿਮਲੇ ਵਾਲਾ, ਸਿਮਲੇ ਦੇ ਟੂਰ ਤੇ ਆ ਗਏ ਅੱਜ ਇਹ। ਇਹਦਾ ਫਾਇਦਾ ਵੀਰੇ ਕੀ ਆ, ਤੇ ਇੱਕ ਤਾਂ ਜਿਵੇਂ ਆਪਣੇ ਜਿਹੜੀਆਂ ਮੱਝਾਂ ਨੇ ਉਹ ਦੁੱਧ ਨਹੀਂ ਸੁਕਾਉਣਗੀਆਂ, ਕਿਉਂ ਜਦੋਂ ਠੰਡ ਰਹੂਗੀ ਠੰਡ ਨਾਲ ਹੀ ਬੈਠਣਗੀਆਂ ਆਰਾਮਦਾਰੀ ਨਾਲ ਤੇ ਸੌਖੇ ਤਰੀਕੇ ਨਾਲ, ਜਿਵੇਂ ਆਪਾਂ ਕਹਿ ਦਿੰਦੇ ਆ,
ਹੂੰ ਹੂੰ।
ਤੇ ਉਹ ਚੀਜ਼ ਹੈਗੀ।
ਤੇ ਬਾਕੀ ਵੀ ਜਿਵੇਂ ਗਾਈਆਂ ਹੌਂਕਦੀਆਂ ਨੇ ਉਹਨਾਂ ਨੂੰ ਬਹੁਤ ਵਧੀਆ ਚੀਜ਼ ਆ ਇਹ। ਜਿਵੇਂ ਆਪਾਂ ਉਹ ਫੌਜੀ ਵੀਰ ਦੇ ਵੀ ਲੱਗੇ ਦੇਖਿਆ ਨਾ, ਉਹਨਾਂ ਦੀਆਂ ਗਾਈਆਂ ਕਿੰਨੇ ਆਰਾਮ ਨਾਲ।
ਉਹ ਉਸੇ ਤੋਂ ਹੀ ਰੀਸ ਲੱਗੀ ਆ ਮੈਨੂੰ।
ਹਾਂ, ਤੇ ਇੱਕ ਚੀਜ਼ ਦੇਖੀ, ਆਪਣਾ ਫੋਨ ਵੀ ਨਹੀਂ ਗਰਮ ਹੁੰਦਾ ਸੀ ਉੱਥੇ, ਵੀ ਇੰਨੀ ਕੂਲਿੰਗ ਬਣਾ ਕੇ ਰੱਖਦੇ ਆ ਇਹ।
ਮੈਂ ਉਹੀ ਚੀਜ਼ ਮੈਨੂੰ ਵਧੀਆ ਲੱਗੀ ਕਮਲ ਵੀ ਜਦੋਂ ਆਪਣਾ ਫੋਨ ਗਰਮ ਨਹੀਂ ਹੋਇਆ, ਨਹੀਂ ਜਦੋਂ ਆਪਾਂ ਵੀਡੀਓ ਬਣਾਉਂਦੇ ਹੁੰਦੇ ਸੀ ਫੋਨ ਗਰਮ ਹੋ ਜਾਂਦਾ ਹੁੰਦਾ ਸੀਗਾ।
ਹੂੰ। ਹਾਂ, ਵੀ ਇਹ ਕੂਲਿੰਗ ਬਣਾ ਕੇ ਰੱਖਦੇ ਆ।
ਫਿਰ ਮੈਂ ਆਖਿਆ ਵੀ ਇਹ ਕਮਲ ਸਹੀ ਆ ਵੀਰੇ, ਵੀ ਆਪਾਂ ਇਹ ਚੀਜ਼ ਆਪਾਂ ਵੀ ਇਹ ਕਰੀਏ।
ਹੂੰ
ਪਹਿਲਾਂ ਮੈਨੂੰ ਐਂ ਲੱਗਦਾ ਸੀ ਵੀ ਥਾਂ ਗਿੱਲਾ ਹੋਊਗਾ, ਵੀ ਇਹ ਸਹੀ ਨਹੀਂ ਹੈਗਾ।
ਹੂੰ।
ਤੇ ਉਸ
ਤੇ ਧੰਨਵਾਦ ਜੀ, ਬਸ ਇੰਨਾ ਕੁ ਪ੍ਰੋਸੈਸ ਆ ਜੀ ਸਾਰਾ ਇਹਦਾ।
ਬਾਕੀ ਵੀਡੀਓ ਅਸੀਂ ਹੋਰ ਬਣਾਵਾਂਗੇ। ਇਹ ਤਾਂ ਇਹ ਪ੍ਰੋਸੈਸ ਦੀ ਕੋਈ ਜਾਣਕਾਰੀ ਦੇਣੀ ਸੀ ਤੁਹਾਨੂੰ ਵੀ ਆਪਾਂ ਆਸਾਨੀ ਨਾਲ ਘਰੇ ਇਹ ਲਾ ਸਕਦੇ ਹਾਂ, ਵੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਹਾਂ। ਹੂੰ ਹੂੰ।
ਜਿਵੇਂ ਆਪਾਂ ਉਲਝ ਜਾਂਦੇ ਹਾਂ, ਚਲੋ ਬਈ ਹੁਣ ਜੇ ਅਗਲਾ ਆਪ ਲਾਉਣਾ ਹੋਊ ਮਿਹਨਤ ਤਾਂ ਫਿਰ ਹਰ ਇੱਕ ਬੰਦਾ ਲੈਂਦਾ ਹੀ ਆਪਦੀ, ਠੀਕ ਆ।
ਲੈਂਦਾ ਹੀ ਹੈਗਾ।
ਹੁਣ ਉਹ ਚੱਲ ਮਿਹਨਤ ਆਪਾਂ ਬਚਾ ਲਈ, ਆਪਣਾ ਸਮਾਨ ਸਮਾਨ ਆ ਗਿਆ।
ਹੂੰ।
ਉਹ ਕਮਲ ਵਰਗੇ ਖਾ ਜਾਣਗੇ ਪਾਰਟੀ ਤਾਂ, ਛੱਡਦੇ ਤਾਂ ਕਾਹਨੂੰ ਨੇ, ਹਨਾ ਦਿਲਪ੍ਰੀਤ? ਹਾਂ ਇਹ ਖਾ ਤਾਂ ਜਾਣਗੇ।
ਹਾਂ ਫਿਰ।
ਚਲੋ ਇੰਨੀ ਕੁ ਸੰਤੁਸ਼ਟੀ ਆ ਵੀ ਇਹ ਕਰਨਗੇ ਤਾਂ ਸਹੀ ਚਾਹ ਪਾਣੀ, ਐਡੀ ਤਾਂ ਗੱਲ ਨਹੀਂ ਹੈਗੀ।
ਹੂੰ। ਤੇ ਬਾਕੀ ਕੰਮ ਭੈਣੇ ਕੋਈ ਔਖਾ ਨਹੀਂ ਨਾ, ਫਿਰ ਜੇ ਔਖਾ ਹੁੰਦਾ ਫਿਰ ਅਸੀਂ ਆਪ ਹੀ ਨਹੀਂ ਕਰਦੇ ਹੈਗੇ। ਹੁਣ ਇਹ ਸੌਖਾ ਕੰਮ ਆ, ਚਲੋ ਐਂ ਵੀ ਚਲੋ ਤਾਰ ਆ ਬਸ, ਇੱਕ ਲੋਹੇ ਦੀ ਤਾਰ ਆਉਂਦੀ ਹੁੰਦੀ ਸੱਚ, ਉਹਦੇ ਨਾਲ ਨਾਲ ਇਹ ਪਾਈਪ ਚਲੀ ਜਾਂਦੀ ਆ।
ਹਾਂ ਸੱਚੀ ਗੱਲ ਬਈ, ਉਹ ਨਾ ਵੀ ਬਹੁਤ ਵਧੀਆ ਹੈ। ਮੈਂ ਤਾਂ ਕਹਿਣੀ ਵੀ ਇੱਕ ਇੱਕ ਏਸੀ ਨਾਲ ਇੱਕ ਇੱਕ fogger ਪੱਖੇ ਦੇ ਨਾਲ ਲਾ ਲਓ, ਵੀ ਐ ਠੰਡੀ ਹਵਾ ਸਾਰੇ ਕੂਲਿੰਗ ਚੜ ਦੂ।
ਹੂੰ। ਹੁਣ ਤਾਂ ਐਂ ਜੀ ਕਰਦਾ ਵੀ ਆਪ ਵੀ, ਹੁਣ ਤਾਂ ਜੀ ਕਰਦਾ ਹੁੰਦਾ ਆਪ ਹੀ ਖੜ ਜਾ ਦੇ ਥੱਲੇ ਜਾ ਕੇ ਯਾਰ।
ਦਿਲਪ੍ਰੀਤ ਹੈਗਾ ਵਧੀਆ ਇਹ, ਹਨਾ ਦਿਲਪ੍ਰੀਤ? ਜਿਵੇਂ ਪੱਖੇ ਕੋਲੇ।
ਠੰਡਾ ਠੰਡਾ ਹੈਗਾ।
ਹਾਂ ਨਾ ਸੱਚੀ ਕਹਿਣੀ ਆਂਟੀ ਬਹੁਤ ਵਧੀਆ, ਲੋੜ ਹੀ ਨਹੀਂ ਹੈਗੀ ਉਹਦੀ।
ਨਹੀਂ ਹੁਣ ਤਾਂ ਜੀ, ਨਹੀਂ ਹੁਣ ਤਾਂ ਐਂ ਜੀ ਕਰਦਾ ਆਪ ਹੀ ਨਹਾ ਲਾ ਚਾਹੇ ਇਹਦੇ ਥੱਲੇ ਖੜਾ ਰਹਿ ਬਸ ਡੋਰ ਨਾ।
ਦੇਖ ਆਉਂਦੀ ਹੈ ਨਾ ਸਿਮਲੇ ਵਾਲੀ ਫੀਲਿੰਗ।
ਹਾਂ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਵੀਰੇ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਤੇ ਵੀਰੇ ਸ਼ੇਅਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰਿਓ ਵੀਰੇ ਕੰਮ ਕਮਲ ਦਾ ਕਿਵੇਂ ਲੱਗਿਆ। ਤੇ ਸਾਡੇ ਬੱਚਿਆਂ ਨੂੰ ਬਈ ਬਹੁਤ ਮਿਹਨਤੀ ਨੇ, ਮਿਹਨਤ ਤਾਂ ਬਾਹਲੀ ਕਰਦੇ ਨੇ ਵਿਚਾਰੇ, ਕੀ ਕਰਨ।
ਮਿਹਨਤੀ ਬਹੁਤ ਅਸੀਂ। ਠੀਕ ਹੈ ਜੀ, ਓਕੇ ਜੀ।
ਕਮਲ ਤਾਂ ਬਾਹਲੀ ਕਰਦਾ, ਮੈਨੂੰ ਤਾਂ ਹੋਰ ਦਾ ਤਾਂ ਪਤਾ ਨਹੀਂ ਹੈਗਾ।